Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। Nawanshahar Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸਾਂਝ ਕੇਂਦਰ ਨਵਾਂਸ਼ਹਿਰ ਵਿਖੇ, ਜਿੱਥੇ ਇੰਚਾਰਜ ਸਾਹਿਬ ਕੁਲਦੀਪ ਰਾਜ ਹੋਣਾਂ ਦੀ ਅਗਵਾਈ ਦੇ ਹੇਠ 100 ਤੋਂ ਵੱਧ ਬੂਟੇ ਵੰਡੇ ਗਏ ਆ। ਤੁਹਾਨੂੰ ਦਿਖਾ ਰਹੇ ਹਾਂ ਇਸ ਦੀ ਵਿਸ਼ੇਸ਼ ਖਬਰ।
ਅੱਜ ਵਾਤਾਵਰਨ ਦਿਵਸ ਦੇ ਸੰਬੰਧ ਵਿੱਚ ਮਾਨਯੋਗ Special DGP Community Affair Division Punjab ਅਤੇ ਡਾਕਟਰ ਮਹਿਤਾਬ ਸਿੰਘ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਐਸਵੀਐਸ ਨਗਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਜ਼ਿਲ੍ਹੇ ਵਿੱਚ ਵਣ ਮਹੋਤਸਵ ਦੇ ਸੰਬੰਧ ਵਿੱਚ ਕਰੀਬ 350 ਬੂਟਾ ਲਗਾਇਆ ਗਿਆ। ਉਸ ਤੋਂ ਇਲਾਵਾ ਜ਼ਿਲ੍ਹਾ ਸਾਂਝ ਕੇਂਦਰ ਵੱਲੋਂ ਆਮ ਪਬਲਿਕ ਨੂੰ 100 ਦੇ ਕਰੀਬ ਵੱਖ-ਵੱਖ ਕਿਸਮਾਂ ਦੇ ਬੂਟੇ ਵੰਡ ਕੇ ਵੱਧ ਤੋਂ ਵੱਧ ਰੁੱਖ ਲਗਾਉਣ ਲਈ ਪ੍ਰੇਰਿਤ ਕੀਤਾ ਗਿਆ। ਇੱਕ ਰੁੱਖ 100 ਸੁੱਖ ਦੇ ਨਾਅਰੇ ਹੇਠ ਕਾਫੀ ਵੱਡੀ ਗਿਣਤੀ ਵਿੱਚ ਆਪਣੇ ਪੁਲਿਸ ਦੇ ਦਫ਼ਤਰਾਂ ਅਤੇ ਥਾਣਿਆਂ ਵਿੱਚ ਰੁੱਖ ਲਗਾਏ ਗਏ ਅਤੇ ਪਬਲਿਕ ਨੂੰ ਇਹ ਸੁਨੇਹਾ ਦਿੱਤਾ ਗਿਆ ਕਿ ਵੱਧ ਤੋਂ ਵੱਧ ਰੁੱਖ ਲਗਾ ਕੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਿਆ ਜਾਵੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਜੋ ਕਿ ਬਿਮਾਰੀ ਤੋਂ ਬਚਿਆ ਜਾ ਸਕੇ। ਇੰਨੇ ਨਾਲ ਹੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
बम बम भोले, बम बम भोले, बम बम भोले, बम बम भोले, बम बम भोले। भोले की फौज करेगी मौज, भोले की फौज करेगी मौज।
ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ।
ਸ਼ੰਕਰ ਮਹਾਰਾਜ
ਦਰਬਾਰ ਕੀ ਜੈ। ਚਲੋ ਜਾ ਕੇ।
ਦੇਵੋਂ ਕੇ ਦੇਵ ਮਹਾਦੇਵ ਕੀ ਜੈ। ਦੇਵੋਂ ਕੇ ਦੇਵ ਮਹਾਦੇਵ ਕੀ ਜੈ।
ਇੱਥੇ ਆ ਜਾਓ, ਇੱਥੇ ਆ ਗੱਬੇ।
ਚੱਲ ਇੱਧਰ ਆ ਜਾ।
ਇੱਥੇ, ਹਾਂ।
ਜਿੱਥੇ ਤੇਰੀ ਰੂਹ ਕਰਦੀ ਉੱਥੇ ਕਰ, ਮੇਰੇ ਮੂਹਰੇ ਨਾ।
ਬੋਲੋ, ਬੋਲੋ। ਜੈ ਭੋਲੇ ਸ਼ੰਕਰ ਦੀ। ਭੋਲੇ ਸ਼ੰਕਰ ਦੀ ਕਿਰਪਾ ਦੇ ਨਾਲ ਅੱਜ ਅਸੀਂ 20ਵੀਂ ਯਾਤਰਾ ਅਮਰਨਾਥ ਜੀ ਦੀ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਅਸੀਂ ਇੱਥੋਂ ਹੁਣ ਨਿਕਲਣ ਲੱਗੇ ਹਾਂ। ਇੱਥੋਂ ਨਿਕਲਣ ਤੋਂ ਬਾਅਦ ਅਸੀਂ ਲਖਨਪੁਰ ਬੈਰੀਅਰ ਇੱਕ ਸਟਾਪ ਲਗਾਵਾਂਗੇ। ਉਸ ਤੋਂ ਬਾਅਦ ਵਿੱਚ ਫਿਰ ਅਸੀਂ ਸ਼੍ਰੀਨਗਰ ਸਟੇ ਕਰਨਾ। ਸ਼੍ਰੀਨਗਰ ਦੇ ਸਟੇ ਕਰਨ ਤੋਂ ਬਾਅਦ ਅਸੀਂ ਬਾਲਟਾਲ ਪਹੁੰਚਣਾ। ਬਾਲਟਾਲ ਪਹੁੰਚ ਕੇ ਰਾਤੀ ਵਿਸ਼ਰਾਮ ਕਰਕੇ ਫਿਰ ਸਵੇਰੇ ਅਸੀਂ ਐਤਵਾਰ ਸਵੇਰੇ ਤੜਕੇ 2:30 ਵਜੇ ਯਾਤਰਾ ਸ਼ੁਰੂ ਕਰਨੀ ਹੈ। ਯਾਤਰਾ ਸ਼ੁਰੂ ਕਰਕੇ ਉਸ ਭੋਲੇ ਸ਼ੰਕਰ ਦੇ ਦਰਬਾਰ ਤੇ ਮੱਥਾ ਟੇਕ ਕੇ, ਉਹਦਾ ਆਸ਼ੀਰਵਾਦ ਲੈ ਕੇ ਅਸੀਂ ਵਾਪਸੀ ਤੇ ਮਾਂ ਵੈਸ਼ਨੋ ਦੇਵੀ ਜਾ ਕੇ ਮੱਥਾ ਟੇਕ ਕੇ ਫਿਰ ਅਸੀਂ ਨਵਾਂਸ਼ਹਿਰ ਪਰਤਾਂਗੇ। ਭੋਲੇ ਸ਼ੰਕਰ ਸਾਰਿਆਂ ਨੂੰ ਕਿਰਪਾ ਬਰਸਾਵੇ ਤੇ ਜਲਦੀ ਜਲਦੀ ਆਪਣੇ ਦਰ ਤੇ ਬੁਲਾਵੇ।
ਬੋਲ ਸ਼ੰਕਰ
ਭਗਵਾਨ ਕੀ ਜੈ। ਬੰਮ ਬੰਮ ਭੋਲੇ, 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 ਬੰਮ ਬੰਮ।
ਜਿਹੜੀ ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਐਸਬੀਐਸ ਨਗਰ ਨੇ ਮੁਹਿੰਮ ਚਲਾਈ ਹੈ, ਉਸੇ ਲੜੀ ਦੇ ਵਿੱਚ ਅਸੀਂ ਇਹ ਫੁੱਟਬਾਲ ਮੈਚ ਕਰਵਾਉਣ ਜਾ ਰਹੇ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਕਿ ਅਸੀਂ ਪਹਿਲਾਂ ਵੀ ਲੋਕਾਂ ਨੂੰ ਅਵੇਅਰਨੈਸ ਵਾਸਤੇ, ਜਾਗਰੂਕਤਾ ਵਾਸਤੇ ਪਹਿਲਾਂ ਵੀ ਕ੍ਰਿਕਟ ਮੈਚ ਕਰਵਾਇਆ ਹੈਗਾ ਤੇ ਹੋਰ ਵੀ ਮੈਚਸ ਜਿਹੜੇ ਸਾਡੇ ਹੁੰਦੇ ਰਹਿੰਦੇ, ਉਹਦੇ ਵਿੱਚ ਅਸੀਂ ਲੋਕਾਂ ਨੂੰ ਅਵੇਅਰਨੈਸ ਫੈਲਾਉਣ ਲਈ ਇਹ ਜਿਹੜਾ ਮੈਚ ਅੱਜ ਕਰਵਾਇਆ। ਤੇ ਮੈਂ ਤੁਹਾਡੇ ਰਾਹੀਂ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜਾ ਨਸ਼ਿਆਂ ਦੇ ਦਲਦਲ ਚੋਂ ਦੂਰ ਨਿਕਲੋ ਤੇ ਖੇਡਾਂ ਵੱਲ ਜੁੜੋ।
ਤੇ ਜਿਹੜਾ ਸਭ ਤੋਂ ਵੱਡਾ ਉਪਰਾਲਾ ਤਾਂ ਖੇਡਾਂ ਆ। ਜਿਹੜੇ ਬੱਚੇ ਖੇਡਾਂ ਦੇ ਨਾਲ ਜੁੜ ਗਏ, ਭਾਵ ਜਿਹੜਾ ਗਰਾਊਂਡ ਨਾਲ ਵਿਅਕਤੀ ਜੁੜ ਗਿਆ, ਉਹ ਤਾਂ ਨਸ਼ੇ ਦੇ ਨਜ਼ਦੀਕ ਨਹੀਂ ਜਾਵੇਗਾ। ਥਾਣਿਆਂ ਦੇ ਥਰੂ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਮੈਸੇਜ ਦਿੱਤੇ ਜਾਣਗੇ?
ਦੇਖੋ ਜੀ, ਇਹਦੇ ਵਿੱਚ ਜਿਹੜੀ ਸਾਡੀ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ, ਅਸੀਂ ਬਹੁਤ ਸਾਰੇ ਇਨੀਸ਼ੀਏਟਿਵ ਲਏ ਹੈ। ਪਹਿਲਾ ਜਿਹੜਾ ਪਾਰਟ ਹੈ, ਉਹ ਇਨਫੋਰਸਮੈਂਟ ਦਾ ਹੈਗਾ। ਇਹਦੇ ਵਿੱਚ ਅਸੀਂ ਕਰੀਬ 118 ਦੇ ਕਰੀਬ ਜਿਹੜੇ ਕਰਦੇ ਹੈ, ਉਹਨਾਂ ਨੂੰ ਫੜ ਕੇ ਅਸੀਂ ਅੰਦਰ ਦੇ ਚੁੱਕੇ ਹਾਂ। ਉਸ ਤੋਂ ਇਲਾਵਾ ਅਸੀਂ ਪੂਰੇ ਪਿੰਡਾਂ ਦੇ ਵਿੱਚ, ਜਿੰਨੇ ਆਪਣੇ ਨਵਾਂਸ਼ਹਿਰ ਦੇ ਪਿੰਡ ਹੈਗੇ ਆ, ਉਹਨਾਂ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਕ੍ਰੀਏਟ ਕੀਤੀਆਂ ਹੈਗੀਆਂ। ਤੇ ਇਹਨਾਂ ਜਿਹੜੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਐਸਐਚਓ ਸਾਹਿਬਾਨ ਹੈ, ਉਹ ਪਿੰਡਾਂ ਦੇ ਵਿੱਚ ਜਾਣਗੇ ਤੇ ਇਹਨਾਂ ਵਿਲੇਜ ਡਿਫੈਂਸ ਕਮੇਟੀਆਂ ਨਾਲ ਮੀਟਿੰਗਾਂ ਵੀ ਕਰਨਗੇ ਤੇ ਇਹਨਾਂ ਤੋਂ ਜਿਹੜੀ ਇਨਫੋਰਮੇਸ਼ਨ ਵੀ ਲੈਣਗੇ ਕਿ ਜੇ ਕੋਈ ਪਿੰਡ ਦੇ ਵਿੱਚ ਵੇਚਦਾ ਹੈਗਾ ਤਾਂ ਉਸ ਤੇ ਕਾਰਵਾਈ ਕੀਤੀ ਜਾਵੇ, ਜੇ ਕੋਈ ਵਿਕਟਿਮ ਹੈਗਾ ਤਾਂ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਮ੍ਹਾਂ ਵੀ ਕਰਾਵਾਂਗੇ ਤੇ ਉਹਦਾ ਜਿਹੜਾ ਰੀਹੈਬਿਲਿਟੇਸ਼ਨ ਵੀ ਕਰਾਂਗੇ ਤਾਂ ਕਿ ਜਿਹੜਾ ਉਹਨੂੰ ਮੇਨ ਸਟ੍ਰੀਮ ਦੇ ਵਿੱਚ ਦੁਬਾਰਾ ਲਿਆਂਦਾ ਜਾਵੇ। ਇਸ ਤੋਂ ਇਲਾਵਾ ਤੁਹਾਨੂੰ ਜਿਵੇਂ ਦੱਸਿਆ ਕਿ ਅਵੇਅਰਨੈਸ ਹੈਗਾ, ਅਵੇਅਰਨੈਸ ਦਾ ਪਾਰਟ ਹੈ ਇਹ, ਅਸੀਂ ਇਹਦੇ ਖੇਡਾਂ ਕਰਵਾ ਰਹੇ ਹਾਂ।
ਜੀ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਫੁੱਟਬਾਲ ਵੱਡੇ ਟੂਰਨਾਮੈਂਟ ਦੀ ਜੇ ਗੱਲ ਕੀਤੀ ਜਾਵੇ?
ਦੇਖੋ ਜੀ, ਮੇਰਾ ਜਿਹੜੇ ਵੀ ਸਾਡੇ ਨੌਜਵਾਨ ਆ, ਉਹਨਾਂ ਨੂੰ ਇਹੀ ਮੈਸੇਜ ਹੈਗਾ ਕਿ ਜਿਹੜਾ ਇਹ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਆਉਣ ਤੇ ਜਿਹੜੇ ਵਿਕਟਿਮ ਹੈਗੇ ਆ, ਅਸੀਂ ਉਹਨਾਂ ਦੀ ਪੂਰੀ ਸਹਾਇਤਾ ਵੀ ਕਰਾਂਗੇ। ਇਹ ਉਹ ਸਾਡੀ ਸੁਸਾਇਟੀ ਦਾ ਹੀ ਪਾਰਟ ਨੇ। ਅਸੀਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਲੈ ਕੇ ਜਾਵਾਂਗੇ ਤੇ ਰੀਹੈਬਿਲਿਟੇਸ਼ਨ ਵੀ ਕਰਾਂਗੇ ਤੇ ਜਿਹਨੇ ਕਿਸੇ ਨੇ ਜਾਣਾ ਹੈ, ਨਸ਼ਾ ਛੱਡਣਾ ਚਾਹੁੰਦਾ ਹੈ ਤੇ ਉਹ ਸਾਨੂੰ ਵੀ ਅਪਰੋਚ ਕਰ ਸਕਦਾ।
ਸਰ, ਜਿਹੜੇ ਪਲੇਅਰ ਬਣ ਜਾਂਦੇ ਆ, ਸਰਟੀਫਿਕੇਟ ਲੈ ਲੈਂਦੇ ਹੈਗੇ ਆ, ਵੱਡੀਆਂ ਜਿੱਤਾਂ ਪ੍ਰਾਪਤ ਕਰ ਲੈਂਦੇ ਆ, ਸਰਕਾਰ ਵੱਲੋਂ ਉਹਨਾਂ ਦੀ ਨੌਕਰੀ ਦੇ ਵਾਸਤੇ ਵੀ ਕੁਝ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਆ ਜੀ?
ਬਿਲਕੁਲ ਜੀ, ਬਿਲਕੁਲ। ਜਿਵੇਂ ਤੁਹਾਨੂੰ ਪਤਾ ਹੈ ਕਿ ਉੱਤਲੇ ਲੈਵਲ ਤੇ ਵੀ ਜਿਹੜੀ ਕਾਫੀ ਨੌਕਰੀਆਂ ਹੈਗੀਆਂ, ਉਹ ਵੀ ਦਿੱਤੀਆਂ ਜਾ ਰਹੀਆਂ। ਅਸੀਂ ਲੋਕਲ ਲੈਵਲ ਤੇ ਵੀ ਜਿਹੜੀ ਸਾਡੀ ਇੰਡਸਟਰੀਜ਼ ਹੈਗੀਆਂ ਜਾਂ ਹੋਰ ਕਿਤੇ, ਅਸੀਂ ਉਹਨਾਂ ਨੂੰ ਜਿਹੜੀ ਨੌਕਰੀ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।
ਜੀ।
ਡੇਲੀ ਮਾਰਨਿੰਗ ਫੁੱਟਬਾਲ ਕਲੱਬ ਔਰ YFC, ਸਲੋਰ YFC Nawanshahr ਦੀ ਟੀਮ ਇੱਕ ਪਾਸੇ ਸੀਗੀਆਂ, ਪਰ ਇਹ ਮੈਚ 1-1 ਨਾਲ ਬਰਾਬਰ ਰਿਹਾ। ਇਸ ਕਰਕੇ ਅਸੀਂ ਡਿਸਾਈਡ ਕੀਤਾ ਕਿ ਜੇ ਡੇਲੀ ਮਾਰਨਿੰਗ ਫੁੱਟਬਾਲ ਕਲੱਬ ਹੈ, ਉਹਨੂੰ ਵਿਨਰ ਦੀ ਟਰਾਫੀ ਦਿੱਤੀ ਜਾਊਗੀ। Thank you. ਨਹੀਂ, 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 ਸਾਡਾ ਡਿਸੀਜਨ ਹੈ ਕਿਉਂਕਿ ਬਹੁਤ ਵਧੀਆ ਖੇਡੇ ਨੇ। ਤੇ ਹੁਣ ਮੈਂ ਸਾਰੀ ਟੀਮ ਨੂੰ, ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਸਾਰੇ ਇੱਥੇ ਲੈ ਕੇ ਆਉਣ ਸਾਰੇ।
ਅੱਜ ਸਾਂਝ ਕੇਂਦਰ ਵਿਖੇ ਜੋ ਲੋਕਾਂ ਨੂੰ ਵਾਤਾਵਰਨ ਪ੍ਰਤੀ ਜਾਗਰੂਕ ਕਰਨ ਵਾਸਤੇ ਬੂਟੇ ਵੰਡੇ ਗਏ ਆ, ਉਹਦੇ ਲਈ ਵਿਸ਼ੇਸ਼ ਤੌਰ ਤੇ ਸਾਂਝ ਕੇਂਦਰ ਦੇ ਇੰਚਾਰਜ ਕੁਲਦੀਪ ਸਿੰਘ ਜੀ, ਜਿਹੜੇ ਕਿ ਅੱਜ ਵੱਖ-ਵੱਖ ਜਗ੍ਹਾ ਆਮ ਪਬਲਿਕ ਨੂੰ ਬੂਟੇ ਵੰਡ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬੜਾ ਅੱਛਾ ਉਪਰਾਲਾ ਹੈ। ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੇ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਲੋਕਾਂ ਨੂੰ ਬੂਟੇ ਵੰਡ ਕੇ ਜਾਗਰੂਕ ਕੀਤਾ ਜਾ ਰਿਹਾ, ਬਹੁਤ ਵਧੀਆ ਉਪਰਾਲਾ ਹੈ, ਇਹਦੀ ਸ਼ਲਾਘਾ ਕਰਨੀ ਬਣਦੀ ਹੈ। ਬਹੁਤ ਬਹੁਤ ਧੰਨਵਾਦ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ 7 ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।